ਪਹਿਲਾਂ ਵਾਲੇ ਸਮਿਆਂ 'ਚ ਨਾ ਜਦੋਂ ਵਿਆਹ ਧਰਦੇ ਹੁੰਦੇ ਸੀ, ਕਿੰਨੇ ਰੀਤੀ ਰਿਵਾਜ ਹੁੰਦੇ ਸੀਗੇ। ਪਹਿਲਾਂ ਤਾਂ ਜਿੱਦਣ ਵਿਆਹ ਧਰਨਾ, ਉੱਦਣ ਸਾਰਿਆਂ ਨੇ ਇਕੱਠੇ ਹੋ ਕੇ, ਬੰਦਿਆਂ ਨੇ, ਸਾਰਿਆਂ ਨੇ, ਮਾਂ ਚਾਚੇ ਤਾਇਆਂ ਨੇ ਇਕੱਠੇ ਹੋ ਕੇ ਦਿਨ ਪਾਉਣੇ, ਹੈ ਨਾ, ਫਿਰ ਦਿਨ ਤੋਰਨੇ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਜਦੋਂ ਦਿਨ ਪਾ ਦੇਣੇ, ਜਿਹੜਾ ਕੁਛ ਆਪਣਾ ਹੋਰ ਰੀਤੀ ਰਿਵਾਜ ਕਰਨੇ, ਫਿਰ ਜਦੋਂ ਸ਼ੁਰੂ ਹੋਣਾ ਵਿਆਹ, ਫਿਰ ਇਹ ਆਪਣੀ ਸੱਦ ਕੇ ਬੁੜੀਆਂ ਨੂੰ ਪੀਹਣ ਕਰਨਾ, ਪੀਹਣ ਕਰਨਾ ਅਤੇ ਫਿਰ ਉਦੋਂ ਗੀਤ ਗਾਉਣੇ। ਫਿਰ ਉਸ ਤੋਂ ਬਾਅਦ ਆਟਾ ਛਾਨਣਾ ਅਤੇ ਆਹ ਉਦੋਂ ਖੰਮਣੀਆਂ ਬੰਨ੍ਹਣੀਆਂ, ਹੈਂ, ਕਿੰਨੇ ਰੀਤੀ ਰਿਵਾਜ ਹੁੰਦੇ ਸੀ। ਫਿਰ ਜਦੋਂ ਮਤਲਬ ਵਿਆਹ ਧਰ ਦੇਣਾ, ਕਿਸੇ ਨੇ ਆ ਕੇ ਕਹਿਣਾ, ਭਾਈ ਕੋਈ ਚੁੰਨੀ ਨੂੰ ਗੋਟਾ ਤਾਂ ਨਹੀਂ ਲਾਉਣ ਵਾਲਾ ਹੈਗਾ, ਕੋਈ ਝੋਲਾ ਸਿਰਹਾਣਾ ਤਾਂ ਨਹੀਂ ਸਿਉਣ ਵਾਲਾ, ਕੋਈ ਰਜਾਈਆਂ ਤਾਂ ਨਹੀਂ ਭਰਾਉਣ ਵਾਲੀਆਂ। ਕਿੰਨੇ ਕੰਮ ਹੁੰਦੇ ਸੀ, ਸਾਰੇ ਰਲ ਮਿਲ ਕੇ ਕਰਦੇ ਸੀ। ਹੁਣ ਜਿਹੜੇ ਵਿਆਹ ਨੇਗੇ, ਹੁਣ ਤਾਂ ਵਿਆਹ ਹਫ਼ਤੇ ਵਿੱਚ, ਹਫ਼ਤਾ ਵੀ ਜ਼ਿਆਦਾ ਆ, ਹਫ਼ਤੇ ਤੋਂ ਵੀ ਪਹਿਲਾਂ ਹੋ ਜਾਂਦੇ ਨੇ। ਹੁਣ ਇਹੋ ਜਿਹੇ ਵਿਆਹ ਨੇਗੇ। ਹੁਣ ਕੋਈ ਬਾਹਲਾ ਤੋਂ ਬਾਹਲਾ ਚਾਚੇ ਤਾਇਆਂ ਦੇ ਘਰਾਂ 'ਚ ਵੀ ਨਹੀਂ ਪਤਾ ਲੱਗਦਾ ਵੀ ਇਹਨਾਂ ਕੀ ਕਰਦੇ ਨੇ, ਵੀ ਕੀ ਪ੍ਰੋਗਰਾਮ ਆ ਘਰੇ। ਹੁਣ ਇਹੋ ਜਿਹੇ ਸਭ ਦੇ ਮਨ ਹੋਏ ਹੋਏ ਨੇਗੇ, ਇੰਨੇ ਫਰਕ ਪੈ ਗਏ ਆ ਪੈਸਿਆਂ ਨੇ, ਪੈਸੇ ਨੇ, ਪੈਸਾ ਮੁੱਖ ਰੱਖ ਲਿਆ, ਪੈਸੇ ਨੇ ਇੰਨਾ ਫਰਕ ਪਾਤਾ ਸਭ ਦੇ ਵਿੱਚ, ਭੈਣ ਭਾਈਆਂ 'ਚ।